ਇਹ ਅਮਲ 'ਚ ਲਿਆਂਦੀ ਗਈ ਹੈ ਤੁਹਾਡੇ ਵੱਲੋਂ?
ਹਾਂਜੀ ਹਾਂਜੀ ਇਹ ਜੀ ਗੜਾ ਮਹੱਲਾ ਹੈਗਾ, ਇਹਦੇ ਵਿੱਚ ਅਸੀਂ ਜੋ ਗਲੀ ਦੇ ਵਿੱਚ ਇਨਕਰੋਚਮੈਂਟ ਪੈਂਦੀ ਆ, ਉਹਦੇ 'ਤੇ ਕਾਰਵਾਈ ਇਸ ਮੁਹਿੰਮ ਦੇ ਤਹਿਤ ਅੱਜ ਸ਼ੁਰੂ ਕੀਤੀ ਹੈ। ਇਹ ਗਲੀ ਦੇ ਵਿੱਚ ਇਹਦੀ ਡੇਢ ਜਾਂ ਦੋ ਫੁੱਟ ਦੇ ਕਰੀਬ ਇਨਕਰੋਚਮੈਂਟ ਹੈਗੀ ਆ ਅਤੇ ਇਹਦੇ ਲਈ ਪਹਿਲਾਂ ਬਕਾਇਦਾ ਨੂੰ ਨੋਟਿਸ ਜਾਰੀ ਜਾ ਜਾ ਚੁੱਕੇ ਨੇ। ਦੋ ਵਾਰੀ ਅਸੀਂ ਇਸ ਨੂੰ ਨੋਟਿਸ ਦੇ ਚੁੱਕੇ ਹਾਂ। ਪਰਸਨਲ ਹੀਅਰਿੰਗ ਇਹਨਾਂ ਦੀ ਹੋ ਚੁੱਕੀ ਹੈ। ਉਹਦੇ 'ਚ ਕੋਈ ਸੈਟਿਸਫੈਕਟਰੀ ਰਿਪਲਾਈ ਸਾਨੂੰ ਨਹੀਂ ਦੇ ਸਕੇ। ਇਸ ਕਰਕੇ ਅੱਜ ਪੁਲਿਸ ਅਤੇ ਡਿਊਟੀ ਮੈਜਿਸਟਰੇਟ ਦੀ ਹਾਜ਼ਰੀ ਦੇ ਵਿੱਚ ਅਸੀਂ ਇਹ ਕਾਰਵਾਈ ਕਰ ਰਹੇ ਹਾਂ।
ਠੀਕ। ਅੱਜ ਜਿਹੜੀ ਡਿਮੋਲਿਸ਼ ਕੀਤੀ ਜਾ ਰਹੀ ਹੈ ਗੜਾ ਇਲਾਕੇ ਦੇ ਵਿੱਚ?
ਇਹ ਜੀ ਜੋ ਪੰਜਾਬ ਸਰਕਾਰ ਦੀ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚੱਲ ਰਹੀ ਆ, ਉਹਦੇ ਤਹਿਤ ਹੀ ਇਹ ਜਿਹੜਾ ਲੜਕਾ ਹੈਗਾ, ਇਹਦੇ 'ਚ ਇਹਦੇ ਖਿਲਾਫ ਰਾਹੁਲ ਉਰਫ ਚੂਚੀ, ਇਹਦੇ ਖਿਲਾਫ ਪੰਜ ਐਨ ਡੀ ਪੀ ਐਸ ਦੇ ਮੁਕੱਦਮੇ ਦਰਜ ਆ ਔਰ ਇਹਦਾ ਭਰਾ ਦੇ ਖਿਲਾਫ ਵੀ ਜਿਹੜੇ ਆ ਤਿੰਨ ਮੁਕੱਦਮੇ ਦਰਜ ਆ ਔਰ ਕਾਫੀ ਲੰਮੇ ਸਮੇਂ ਤੋਂ ਜਿਹੜਾ ਇਹ ਨਸ਼ਿਆਂ ਦੇ ਕੰਮ ਦੇ ਵਿੱਚ ਲਿਪਤ ਸੀ ਔਰ ਇਹਦੇ ਵਿੱਚ ਇਹਨੇ ਜਿਹੜੀ ਆ ਇਲੀਗਲ ਇਨਕਰੋਚਮੈਂਟ ਕੀਤੀ, ਜੋ ਕਾਰਪੋਰੇਸ਼ਨ ਨੇ ਦੀ ਜਿਹੜੀ ਆ ਉਹ ਸਾਡੇ ਕੋਲ ਅੱਜ ਪੁਲਿਸ ਹੈਲਪ ਦੀ ਮੰਗ ਕੀਤੀ ਸੀ ਔਰ ਅੱਜ ਪੁਲਿਸ ਹੈਲਪ ਮੁਹੱਈਆ ਕਰਾਈ ਗਈ ਹੈ ਜਲੰਧਰ ਕਾਰਪੋਰੇਸ਼ਨ ਨੂੰ ਤੇ ਸਿਵਲ ਅਫਸਰਾਂ ਦੀ ਜਿਹੜੀ ਉਹ ਹਾਜ਼ਰੀ ਦੇ ਵਿੱਚ ਜਿਹੜੀ ਆ ਉਹ ਜਾਬਤੇ ਅਨੁਸਾਰ ਜਿਹੜੀ ਉਹ ਇਹ ਡੈਮੋਲੀਸ਼ਨ ਦੀ ਕਾਰਵਾਈ ਜਿਹੜੀ ਆ ਉਹ ਨਜਾਇਜ਼ ਨਜਾਇਜ਼ ਜਿਹੜੀ ਇਨਕਰੋਚਮੈਂਟ ਆ ਉਹਨੂੰ ਅੱਜ ਤੋੜਿਆ ਜਾ ਰਿਹਾ।
ਹੂੰ। ਨੋਟਿਸ ਵੀ ਜਾਰੀ ਕੀਤੇ ਗਏ ਸੀ?
ਹਾਂ, ਪਹਿਲਾਂ ਇਹਨਾਂ ਨੂੰ ਨੋਟਿਸ ਜਾਰੀ ਕੀਤੇ ਆ, ਉਹ ਬਿਲਕੁਲ ਪ੍ਰੋਸੈਸ ਜਿਹੜਾ ਅਡਾਪਟ ਕੀਤਾ ਗਿਆ, ਇਹ ਉਦੋਂ ਬਾਅਦ ਹੀ ਇਹ ਜੋ ਸਾਰੀ ਕਾਰਵਾਈ ਹੋ ਰਹੀ ਹੈ।
ਤੇ ਹੁਣ ਜਿਹੜਾ ਰਾਹੁਲ ਕੁਮਾਰ ਹੈ, ਅਰੈਸਟ ਹੈ ਜਾਂ ਜੇਲ੍ਹ ਦੇ ਵਿੱਚ ਹੈ?
ਇਹ ਜੇਲ੍ਹ ਦੇ ਵਿੱਚ ਹੈ ਇਸ ਵੇਲੇ ਔਰ ਇਹ ਬਹੁਤ ਇਹਨੇ ਲੰਮੇ ਸਮੇਂ ਤੋਂ ਜਿਹੜਾ ਨਸ਼ਿਆਂ ਦੇ ਵਿੱਚ ਇਹ ਲੱਗਾ ਹੋਇਆ ਪਰਿਵਾਰ ਇਹ ਔਰ ਇਹਦਾ ਭਰਾ ਵੀ ਤਿੰਨ ਮੁਕੱਦਮੇ ਦਰਜ ਆ ਉਹਦੇ ਖਿਲਾਫ
ਹੂੰ, ਠੀਕ ਹੈ।
ਅੱਜ।